ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਇਸ ਸਮੇਂ ਕੈਨੇਡਾ ਬਹੁਤ ਸਾਰੀ ਪ੍ਰੋਬਲਮਸ ਤੋਂ ਗੁਜ਼ਰ ਰਿਹਾ ਹੈ। ਇੱਕ ਪ੍ਰੋਬਲਮ ਹਾਊਸਿੰਗ ਕ੍ਰਾਈਸਿਸ, ਦੂਜੀ ਪ੍ਰੋਬਲਮ ਇੱਥੇ ਜੋਬਸ ਨਹੀਂ ਮਿਲ ਰਹੀਆਂ ਲੋਕਾਂ ਨੂੰ, ਤੀਜੀ ਪ੍ਰੋਬਲਮ ਹੈ ਕਿ you know health care ਦੇ ਵਿੱਚ ਬਹੁਤ ਲੰਬੀਆਂ ਲਾਈਨਾਂ ਲੱਗਦੀਆਂ ਨੇ। ਐਂਡ ਇੱਕ ਐਂਡ ਇਹ ਨਾ ਇੱਕ ਧਾਰਨਾ ਬਣ ਗਈ ਹੈ ਬਾਹਰ ਕਿ ਇਹ ਸਾਰੀ ਪ੍ਰੋਬਲਮਸ ਇਮੀਗ੍ਰੈਂਟਸ ਕਰਕੇ ਹੋਈਆਂ ਨੇ। ਮੈਂ ਇਸ ਗੱਲ ਨਾਲ ਸਹਿਮਤੀ ਰੱਖਦਾ ਕਿ ਇੱਥੇ ਇਮੀਗ੍ਰੈਂਟ ਬਹੁਤ ਜ਼ਿਆਦਾ ਮਾਤਰਾ 'ਚ ਆ ਚੁੱਕੇ ਨੇ, ਬਟ ਕੀ ਇਹ ਪ੍ਰੋਬਲਮਸ ਇਮੀਗ੍ਰੈਂਟ ਕਰਕੇ ਨੇ? ਸੋਚਣਾ ਪਏਗਾ ਇਹਦੇ ਬਾਰੇ, ਸਾਨੂੰ ਦੁਬਾਰਾ ਸੋਚਣਾ ਪਏਗਾ। ਇਹ ਪ੍ਰੋਬਲਮ ਇਮੀਗ੍ਰੈਂਟ ਕਰਕੇ ਨਹੀਂ ਹੈਗੀ, ਇਹ ਸਾਰੀ ਪ੍ਰੋਬਲਮਸ ਜਿਹੜੀਆਂ ਨੇ ਇਹ ਸਰਕਾਰ ਦੀਆਂ ਮਾੜੀਆਂ ਨੀਤੀਆਂ ਕਰਕੇ ਹੈ। ਇੱਕ ਛੋਟਾ ਜਿਹਾ ਐਗਜ਼ਾਮਪਲ ਦਿੰਦਾ ਤੁਹਾਨੂੰ ਇਸ ਚੀਜ਼ ਦਾ। ਸਪੋਜ਼ ਅਸੀਂ ਇੱਕ ਇਮੀਗ੍ਰੇਸ਼ਨ ਦੀ ਪਾਲਿਸੀ ਬਣਾ ਰਹੇ, ਮੈਂ ਇਮੀਗ੍ਰੇਸ਼ਨ ਮਿਨਿਸਟਰ ਹਾਂ, ਤਾਂ ਮੈਂ ਇਮੀਗ੍ਰੇਸ਼ਨ ਦੀ ਪਾਲਿਸੀ ਬਣਾ ਰਿਹਾ ਕਿ ਮੈਂ ਕਹਿੰਦਾ ਵੀ ਪੰਜ ਲੱਖ ਬੰਦਾ ਮੈਂ ਹਰ ਸਾਲ ਕੈਨੇਡਾ ਦੇ ਬਾਹਰੋਂ ਕੈਨੇਡਾ 'ਚ ਬੁਲਾਊਂਗਾ। ਤਾਂ ਜੇ ਮੈਂ ਪਾਲਿਸੀ ਬਣਾ ਰਿਹਾ ਤਾਂ ਮੈਂ ਇਕੱਲਾ ਬਹਿ ਕੇ ਤਾਂ ਪਾਲਿਸੀ ਬਣਾਊਂਗਾ ਨਹੀਂ, ਮੇਰੇ ਨਾਲ ਅੱਠ ਦਸ ਸਰਕਾਰੀ ਅਫਸਰ ਵੀ ਤਾਂ ਬੈਠਣਗੇ ਜਿਹੜੇ ਕਿ ਸਮਝਦਾਰ ਨੇ, ਜਿਹੜੇ ਕਿ ਉਹਨਾਂ ਨੂੰ ਆਪਣੇ ਏਰੀਏ ਦੀ ਐਕਸਪਰਟੀਜ਼ ਹੈ। ਕੋਈ ਇਕਨੋਮਿਕਸ ਦਾ ਐਕਸਪਰਟ ਹੈ ਤਾਂ ਕੋਈ you know science the expert ਹੈ, ਤਾਂ ਕੋਈ ਇੱਦਾਂ ਡਿਫਰੈਂਟ ਡਿਫਰੈਂਟ you know ਵਿਸ਼ੇਸ਼ੱਗ ਨੇ ਜਿਹੜੇ ਕਿ ਆਪਣੇ ਆਪਣੇ ਏਰੀਏ 'ਚ ਐਕਸਪਰਟ ਨੇ। ਉਹ ਮੈਨੂੰ ਕੋਈ ਸਲਾਹ ਦੇਣਗੇ ਨਹੀਂ ਦੇਣਗੇ? ਜਦ ਮੈਂ ਆਪਣੀ ਪਾਲਿਸੀ ਬਣਾ ਲਈ, ਕੀ ਮੈਂ ਆਪਣੇ ਬਾਕੀ ਮਿਨਿਸਟਰ ਦੇ ਨਾਲ ਡਿਸਕਸ ਨਹੀਂ ਕਰੂੰਗਾ ਕਿ ਬਾਈ ਪੰਜ ਲੱਖ ਬੰਦਾ ਮੈਂ ਬਾਹਰ ਤੋਂ ਬੁਲਾ ਰਿਹਾ, ਇਹਦਾ ਇਹ ਦੱਸੋ ਵੀ ਹਾਊਸਿੰਗ ਘਰਾਂ ਘਰਾਂ ਦੇ ਉੱਤੇ ਇਹਦਾ ਕੀ ਪ੍ਰਭਾਵ ਪਏਗਾ, ਦੱਸੋ ਵੀ ਇਹਦਾ ਹਸਪਤਾਲਾਂ 'ਤੇ ਕੀ ਪ੍ਰਭਾਵ ਪਏਗਾ, ਦੱਸੋ ਕਿ ਇਹਦਾ ਰੋਡ ਇਨਫਰਾਸਟਰਕਚਰ 'ਤੇ ਕੀ ਪ੍ਰਭਾਵ ਪਏਗਾ। ਇਹ ਆਈਸੋਲੇਸ਼ਨ ਦੇ ਵਿੱਚ ਮਤਲਬ ਕਿਸੇ ਨਾਲ ਗੱਲ ਨਾ ਕਰਕੇ ਪਾਲਿਸੀ ਬਣਾਈ ਹੈ। ਇੱਦਾਂ ਇੱਦਾਂ ਲੱਗਦਾ ਹੈ ਹੁਣ ਕਿ ਬਿਨਾਂ ਕਿਸੇ ਨਾਲ ਪੁੱਛ ਗਿੱਛ ਕੀਤੇ ਇਹਨਾਂ ਨੇ ਪਾਲਿਸੀ ਬਣਾਈ, ਇੱਥੇ ਬੰਦੇ ਆਏ ਤਾਂ ਇਹਨਾਂ ਤਾਂ ਇਹ ਹੁਣ ਬੰਦਿਆਂ ਨੂੰ ਹੀ ਬਲੇਮ ਕਰਨ ਲੱਗ ਗਏ ਵੀ ਦੱਸੋ ਉਹ ਕਿੱਦਾਂ ਜ਼ਿੰਮੇਵਾਰ ਨੇ। ਉਹਨਾਂ ਨੂੰ ਇੰਡੀਆ ਬੈਠੇ, ਉਹਨਾਂ ਨੂੰ ਫਿਲੀਪੀਨ ਬੈਠੇ, ਉਹਨਾਂ ਨੂੰ ਪਾਕਿਸਤਾਨ ਬੈਠੇ, ਕਿਸੇ ਹੋਰ ਦੇਸ਼ 'ਚ ਬੈਠੇ ਕਿੱਦਾਂ ਪਤਾ ਲੱਗੇਗਾ ਬਾਈ ਇੱਥੇ ਹਸਪਤਾਲ ਨਹੀਂ ਹੈਗੇ? ਉਹਨਾਂ ਨੂੰ ਕਿੱਦਾਂ ਪਤਾ ਲੱਗੇਗਾ ਇੱਥੇ ਰੋਜ਼ਗਾਰ ਨਹੀਂ ਹੈਗਾ? ਤੁਸੀਂ ਬੰਦਿਆਂ ਨੂੰ ਕਿਸ ਬੇਸ 'ਤੇ ਬੁਲਾ ਰਹੇ ਹੋ? ਹਰ ਸਾਲ ਪੰਜ ਲੱਖ ਬੰਦੇ ਇਹ ਪਰਮਾਨੈਂਟ ਰੈਜ਼ੀਡੈਂਟ ਬਣਾਉਣਾ ਚਾਹੁੰਦੇ ਨੇ, ਪਰ ਤੁਹਾਡੇ ਕੋਲ ਉਹਨਾਂ ਵਾਸਤੇ ਨੌਕਰੀਆਂ ਨਹੀਂ ਹੈਗੀਆਂ, ਉਹਨਾਂ ਕੋਲ ਤੁਹਾਡੇ ਕੋਲ ਹਸਪਤਾਲਾਂ ਵਿੱਚ ਬੈੱਡ ਨਹੀਂ ਹੈਗੇ, ਹਸਪਤਾਲਾਂ ਦੇ ਵਿੱਚ ਤੁਹਾਡੀ ਲਾਈਨਾਂ ਲੱਗ ਰਹੀਆਂ ਨੇ।
ਇਹ ਸਾਰਾ ਕੰਮ ਇਹਨਾਂ ਨੇ ਪੈਸੇ ਖਾਣ ਨੂੰ ਕੀਤਾ। ਸਟੂਡੈਂਟਸ ਸਟੂਡੈਂਟਸ ਇੰਨੀ ਫੀਸ ਦੇ ਕੇ ਇੱਥੇ ਆਉਂਦੇ ਨੇ, ਤਾਂ ਇੱਕ ਇੱਕ ਕਮਰੇ ਦੇ ਕਾਲਜਾਂ ਦੇ ਵਿੱਚ ਇਹਨਾਂ ਨੂੰ ਪੜ੍ਹਾਈਆਂ ਕਰਾਈਆਂ। ਨੌਵੇਂ ਸਾਲ 'ਤੇ ਆ ਕੇ ਇਹਨਾਂ ਦੀ ਸਰਕਾਰ, ਟਰੂਡੋ ਦੀ ਸਰਕਾਰ ਅੱਜ ਕਹਿੰਦੀ ਹੈ ਕਿ ਇਹ ਬੰਦ ਕਰੇਗੇ ਡਿਪਲੋਮਾ ਮਿਲਸ ਕਾਲਜਿਸ, ਜਿਹਨਾਂ ਨੂੰ ਇਹ ਕਹਿੰਦੇ ਕਿ ਡਿਪਲੋਮੇ ਦੀ ਮਿੱਲਾਂ ਖੋਲ੍ਹ ਰੱਖੀਆਂ ਨੇ ਇਹਨਾਂ ਨੇ। ਨੌਵੇਂ ਸਾਲ 'ਚ ਆ ਕੇ ਇਹਨਾਂ ਨੂੰ ਪਤਾ ਲੱਗ ਰਿਹਾ ਕਿ ਇਹ ਕਾਲਜਿਸ ਬੰਦ ਕਰਨ ਵਾਲੇ ਹੈ, ਇਹਨਾਂ 'ਤੇ ਪੜ੍ਹਾਈ ਨਹੀਂ ਹੁੰਦੀ, ਬੱਚਿਆਂ ਨੂੰ ਐਕਸਪਲੋਇਟ ਕਰ ਰਹੇ ਨੇ। ਇਹ ਪੈਸੇ ਖਾਣ ਵਾਸਤੇ ਇਹਨਾਂ ਨੇ ਪੂਰੀ ਦੁਨੀਆ ਤੋਂ ਬੰਦੇ ਬੁਲਾਏ। ਜਿਸ ਲਈ ਜਿਸ ਲਈ ਇਹਨਾਂ ਦੇ you know ਇੱਥੇ ਜਦ ਇਹਨਾਂ ਨੂੰ ਹੋਣ ਲੱਗ ਪਿਆ ਵੀ ਹੁਣ ਲੋਕੀ ਇਹਨਾਂ ਦੀ ਬਹੁਤ ਜ਼ਿਆਦਾ ਥੂ ਥੂ ਕਰ ਰਹੇ ਨੇ, ਤਾਂ ਇਹ ਹੁਣ ਹੌਲੀ ਹੌਲੀ ਸਟੈਪ ਲੈ ਰਹੇ ਨੇ ਕਿ ਇਮੀਗ੍ਰੈਂਟ ਨੂੰ ਹੀ ਬਲੇਮ ਕੀਤਾ ਜਾਏ, ਜਦ ਕਿ ਬਲੇਮ ਕੋਈ ਵੀ ਇਮੀਗ੍ਰੈਂਟ 'ਤੇ ਨਹੀਂ ਜਾ ਸਕਦਾ। ਬਲੇਮ ਜਾ ਸਕਦਾ ਤਾਂ ਜਸਟਿਨ ਟਰੂਡੋ 'ਤੇ ਜਾ ਸਕਦਾ, ਬਲੇਮ ਜਾਂਦਾ ਤਾਂ ਸ਼ੌਨ ਫਰੇਜ਼ਰ 'ਤੇ ਜਾਂਦਾ ਹੈ, ਬਲੇਮ ਜਾਂਦਾ ਤਾਂ ਮਾਰਕ ਮਿਲਰ 'ਤੇ ਜਾਂਦਾ ਹੈ, ਬਲੇਮ ਜਾਂਦਾ ਤਾਂ ਜਗਮੀਤ ਸਿੰਘ 'ਤੇ ਜਾਂਦਾ। ਇਹ ਸਾਰੇ ਮਿਲ ਕੇ ਆਮ ਇਨਸਾਨ ਨੂੰ, ਜੋ ਕਿ ਕੈਨੇਡਾ ਜਾਂ ਦੂਜੇ ਦੇਸ਼ਾਂ 'ਚ ਰਹਿੰਦੇ ਨੇ, ਇਹ ਬੇਵਕੂਫ ਬਣਾ ਰਹੇ ਨੇ। ਅਸੀਂ ਸਟੂਡੈਂਟਸ ਇੱਥੇ ਕਿੰਨੇ ਕਿੰਨੇ ਦੇਰ ਕੰਮ ਕਰ ਕਰਕੇ ਇਹਨੂੰ ਟੈਕਸ ਪੇ ਕਰਦੇ ਨੇ। ਇੰਨੇ ਸਟੂਡੈਂਟਸ ਇੱਥੇ ਬੇਸਮੈਂਟਾਂ 'ਚ ਰਹਿੰਦੇ ਨੇ। ਕਿਉਂ ਇਸ ਦੇਸ਼ ਦੇ ਅੰਦਰ ਕੀ ਲੋੜ ਪੈ ਗਈ ਸਟੂਡੈਂਟਸ ਨੂੰ ਬੇਸਮੈਂਟਾਂ 'ਚ ਰਹਿਣ ਦੀ? ਕਿਉਂ ਨਹੀਂ ਹੈਗੇ ਤੁਹਾਡੇ ਉਹ ਘਰ ਇੱਥੇ? ਕਿਤੇ ਵੀ ਬੇਸਮੈਂਟ 'ਚ ਰਹਿਣਾ ਤਾਂ ਉੱਦਾਂ ਹੀ ਵੀ ਸਹੀ ਨਹੀਂ ਨਾ। ਕਿਤੇ ਵੀ ਤੁਸੀਂ ਰਹੋ, ਬੇਸਮੈਂਟ ਕੋਈ ਲਿਵਿੰਗ ਸਟੈਂਡਰਡ ਨਹੀਂ ਨਾ। ਬੇਸਮੈਂਟ ਤਾਂ ਤੁਹਾਡਾ ਜ਼ਿੰਦਗੀ ਦਾ ਸਤਰ ਹੋਰ ਨੀਚੇ ਗੇਰ ਰਹੀ ਹੈ, ਮਜਬੂਰੀ 'ਚ ਰਹਿ ਰਹੇ ਨੇ। ਜਿੱਦਾਂ ਇਹ ਕਹਿੰਦੇ ਨੇ ਕਿ ਇਹ ਬਹੁਤ ਹੀ ਵਿਕਸਿਤ ਦੇਸ਼ ਹੈ, ਤਾਂ ਬੇਸਮੈਂਟਾਂ ਦੇ ਵਿੱਚ ਕਿਉਂ ਰਹਿ ਰਹੇ ਨੇ ਬੰਦੇ? ਅੱਠ ਅੱਠ ਛੇ ਛੇ ਸਾਡੇ ਸਟੂਡੈਂਟ ਜਾਂ ਹੋਰ ਵੀ ਬੰਦੇ ਨੇ, ਕਿਉਂ ਰਹਿ ਰਹੇ ਨੇ ਬੇਸਮੈਂਟ ਘਰਾਂ ਦੇ ਵਿੱਚ? ਵੀਹ ਵੀਹ ਬੰਦੇ ਕਿਉਂ ਰਹਿ ਰਹੇ ਨੇ? ਇਹ ਸਾਰਾ ਕੁਝ ਸਰਕਾਰ ਨੂੰ ਪਤਾ ਸੀ। ਇਹਨਾਂ ਨੇ ਜਾਣ ਬੁੱਝ ਕੇ ਸਾਡੇ ਸਟੂਡੈਂਟਸ ਤੋਂ ਪੈਸੇ ਲਿੱਤੇ ਨੇ ਤਾਂ ਕਿ ਇਹਨਾਂ ਦੀ ਇਕੋਨਮੀ ਦੇ ਵਿੱਚ ਇਹਨਾਂ ਇਹਨਾਂ ਦੀ ਕਮਾਈ ਦਾ ਕੋਈ ਸਾਧਨ ਤਾਂ ਹੈ ਨਹੀਂ। ਸਟੂਡੈਂਟਸ ਤੋਂ ਪੈਸੇ ਲੈਣੇ ਆ ਤਾਂ ਉਹਨਾਂ ਨੂੰ ਇਨ ਰਿਟਰਨ ਕੋਈ ਵੀ ਵਧੀਆ ਸਤ ਫੈਸਿਲਿਟੀਜ਼ ਨਹੀਂ ਦੇਣੀਆਂ। ਹੁਣ ਅੱਜ ਦੇ ਟਾਈਮ ਦੇ ਉੱਤੇ people around the Canada, like ਲੋਕੀ ਜਿਹੜੇ ਕੈਨੇਡਾ 'ਚ ਰਹਿ ਰਹੇ ਨੇ, ਉਹਨਾਂ ਨੂੰ ਲੱਗਦਾ ਹੈ ਕਿ ਇਹ ਸਟੂਡੈਂਟਸ ਤਾਂ ਇਮੀਗ੍ਰੈਂਟ ਜ਼ਿੰਮੇਵਾਰ ਨੇ ਨਾ। ਸਰਕਾਰਾਂ ਖੁਦ ਬਲੇਮ ਕਰ ਰਹੀਆਂ ਨੇ ਇਮੀਗ੍ਰੈਂਟਸ ਨੂੰ। ਹੁਣ ਸਾਡੇ ਸਟੂਡੈਂਟਸ ਇੰਡੀਆ ਦੇ, ਹੋਰਨਾਂ ਦੇਸ਼ਾਂ ਦੇ ਜਗ੍ਹਾ ਜਗ੍ਹਾ 'ਤੇ ਪ੍ਰੋਟੈਸਟ ਕਰ ਰਹੇ ਨੇ ਵੀ ਵਰਕ ਪਰਮਿਟ ਐਕਸਪਾਇਰ ਹੋ ਰਹੇ ਨੇ। ਕਿਉਂ ਨਾ ਕਰਨ ਪ੍ਰੋਟੈਸਟ ਉਹ? ਤੁਸੀਂ ਸਟੂਡੈਂਟਸ ਨੂੰ ਦਿੱਤਾ ਹੀ ਕੀ ਹੈ ਇੱਥੇ ਆ ਕੇ?
ਪੜ੍ਹਾਈ ਦੀ ਕੋਈ ਵੈਲਿਊ ਨਹੀਂ। ਜਿਹੜੇ ਡਿਪਲੋਮੇ ਕਾਲਜਾਂ ਤੋਂ ਬਾਅਦ ਪੜ੍ਹ ਰਹੇ ਨੇ, ਜਿਹੜੇ ਵੀ ਸਟੂਡੈਂਟ ਸਾਡੇ ਆ ਕੇ ਪੜ੍ਹਦੇ ਨੇ, ਉਹਨਾਂ ਨੂੰ ਤੁਸੀਂ ਸਬ ਸਟੈਂਡਰਡ ਕਾਲਜਾਂ ਦੇ ਵਿੱਚ ਪੜ੍ਹਾ ਰਹੇ ਹੋ। ਉਹ ਸਟੂਡੈਂਟਸ ਜਿਹੜੇ ਨੇ ਉਹ ਬਾਹਰ ਜਾ ਕੇ ਸ਼ਿਫਟਾਂ ਲਾਉਂਦੇ ਨੇ, ਜਿੱਥੇ ਉਹਨਾਂ ਨੂੰ ਇੰਪਲਾਏ ਉਹਨਾਂ ਦੇ ਐਕਸਪਲੋਇਟ ਕਰਦੇ ਨੇ। ਤੁਹਾਡਾ ਉੱਥੇ ਵੀ ਜ਼ੋਰ ਨਹੀਂ ਚੱਲਦਾ। ਸਰਕਾਰ ਦਾ ਕੋਈ ਇਹ ਨਹੀਂ ਹੈਗਾ ਕਿ ਕਿਤੇ ਬੱਚਿਆਂ ਦੀ ਐਕਸਪਲੋਇਟੇਸ਼ਨ ਹੋ ਰਹੀ ਉਹਨੂੰ ਬਚਾ ਲਿਆ ਜਾਏ। ਸਰਕਾਰ ਉੱਥੇ ਵੀ ਜ਼ੀਰੋ ਹੈ, ਸਰਕਾਰ ਹਾਊਸਿੰਗ 'ਚ ਵੀ ਜ਼ੀਰੋ ਹੈ, ਸਰਕਾਰ ਹੈਲਥ ਕੇਅਰ 'ਚ ਵੀ ਜ਼ੀਰੋ ਹੈ। ਜਸਟਿਨ ਟਰੂਡੋ ਅਤੇ ਉਹਦੀ ਪਾਰਟੀ ਨੇ ਇਹ ਸਾਰੇ ਦੇਸ਼ ਦਾ ਬੇੜਾ ਗਰਕ ਕਰਨ 'ਚ ਕੋਈ ਵੀ you know ਕਸਰ ਨਹੀਂ ਛੱਡੀ। ਹੁਣ ਅਸੀਂ ਗੱਲ ਕਰ ਲੈਂਦੇ ਹਾਂ ਜਗਮੀਤ ਸਿੰਘ ਜੀ ਦੀ। ਜਗਮੀਤ ਸਿੰਘ ਦੀ ਸਪੋਰਟ ਦੇ ਨਾਲ ਅੱਜ ਜਸਟਿਨ ਟਰੂਡੋ ਆਪਣੀ ਪਾਰਟੀ, ਆਪਣੀ ਸਰਕਾਰ ਚਲਾ ਰਿਹਾ। ਜਗਮੀਤ ਸਿੰਘ ਦੂਜੇ ਦਿਨ ਜਸਟਿਨ ਟਰੂਡੋ ਦੀ ਪਾਲਿਸੀਆਂ ਨੂੰ ਨਿੰਦਦਾ ਹਰ ਜਗ੍ਹਾ ਜਾ ਜਾ ਕੇ। ਤਾਂ ਭਰਾਵਾ ਤੂੰ ਰਿਜ਼ਾਈਨ ਦੇ ਦੇ, ਤੂੰ ਸਰਕਾਰ ਥੱਲੇ ਗਿਰ ਜੇਗੀ, ਵੋਟਾਂ ਹੋ ਜਾਣਗੀਆਂ ਨਵੀਆਂ। ਬਟ ਨਹੀਂ, ਜਗਮੀਤ ਸਿੰਘ ਇੱਕ ਮੀਨ ਇਨਸਾਨ ਹੈ, ਉਹਨੇ ਆਪਣੇ ਹਿੱਤਾਂ ਦੇ ਲਈ ਸਰਕਾਰ ਨੂੰ ਚੱਲਦਾ ਰੱਖਿਆ। ਜੇ ਇਹਨੂੰ ਇੰਨਾ ਹੀ ਕੌਨਫੀਡੈਂਸ ਹੈ ਕਿ ਇਹਦੀਆਂ ਪਾਲਿਸੀਆਂ ਵਧੀਆ ਨੇ, ਐਨ ਡੀ ਪੀ ਦੀ ਪਾਲਿਸੀਆਂ ਵਧੀਆ ਨੇ, ਤਾਂ ਤੂੰ ਸਰਕਾਰ ਗੇਰ ਦੇ, ਤੂੰ ਇਲੈਕਸ਼ਨ ਕਰਾ ਲਾ। ਸੋ ਇਹ ਸਾਰੇ ਬੰਦੇ ਇਹਨਾਂ ਨੇ ਮਿਲ ਕੇ ਕੈਨੇਡਾ ਦਾ ਬੇੜਾ ਗਰਕ ਕੀਤਾ ਹੈ। ਤਾਂ ਜਿਹੜਾ ਦੋਸ਼ ਹੈ ਉਹ ਇਮੀਗ੍ਰੈਂਟਸ 'ਤੇ ਮੜਿਆ ਜਾ ਰਿਹਾ, ਜੋ ਕਿ ਸਹੀ ਨਹੀਂ ਹੈ। ਕੋਈ ਵੀ YouTube channel ਜੋ ਇਮੀਗ੍ਰੈਂਟਸ ਨੂੰ ਬਲੇਮ ਕਰ ਰਿਹਾ, ਕੋਈ ਵੀ ਅਖਬਾਰ ਜੋ ਇਮੀਗ੍ਰੈਂਟਸ ਨੂੰ ਬਲੇਮ ਕਰ ਰਿਹਾ, ਉਹਨਾਂ ਨੂੰ ਇਹਦੀ ਤਹਿ ਤੱਕ ਜਾਣਾ ਪਏਗਾ, ਉਹਨਾਂ ਨੂੰ ਡਿਸਕਸ ਕਰਨਾ ਪਏਗਾ ਇਹ ਚੀਜ਼ਾਂ ਦੇ ਬਾਰੇ ਕਿ ਕਿਉਂ ਕਿਉਂ ਇਹੋ ਜਿਹੀਆਂ ਪਾਲਿਸੀਆਂ ਬਣਾਈਆਂ ਗਈਆਂ ਕਿ ਇੰਨੇ ਜ਼ਿਆਦਾ ਬੰਦੇ ਇੱਥੇ ਆਏ। ਇਹ ਕਿਸੇ ਦੀ ਗਲਤੀ ਨਹੀਂ ਹੈ, ਸਰਕਾਰ ਦੀ ਗਲਤੀ ਹੈ ਜਿਹਨੇ ਕਿ ਇੰਨੀਆਂ ਗਲਤ ਪਾਲਿਸੀਆਂ ਤੁਹਾਡੇ ਸਾਹਮਣੇ ਸਾਡੇ ਲਈ ਬਣਾਈਆਂ, ਬੰਦੇ ਉਹਨਾਂ ਨੂੰ ਯੂਜ਼ ਕੀਤਾ, ਉਹ ਪਾਲਿਸੀਆਂ ਦੇ ਤਹਿਤ ਕੈਨੇਡਾ 'ਚ ਆਏ ਐਂਡ ਇੱਥੇ ਆ ਕੇ ਹੁਣ ਉਹਨਾਂ ਉੱਤੇ ਬਲੇਮ ਲਾਇਆ ਜਾ ਰਿਹਾ। ਸਾਨੂੰ ਸਾਰਿਆਂ ਨੂੰ ਇੱਕ ਵਾਰੀ ਖੜ੍ਹਾ ਹੋਣਾ ਪਏਗਾ, ਸਾਨੂੰ ਸਾਰਿਆਂ ਨੂੰ ਕੈਨੇਡਾ ਨੂੰ ਕੈਨੇਡਾ ਬਣਾਉਣ ਵਾਸਤੇ ਖੜ੍ਹਾ ਹੋਣਾ ਪਏਗਾ। ਨਹੀਂ ਤਾਂ ਉਹ ਦਿਨ ਦੂਰ ਨਹੀਂ ਜੋ ਅਸੀਂ ਪਿੱਛੇ ਛੱਡ ਕੇ ਆਏ ਹਾਂ, ਜਿਹੜੀ ਚੀਜ਼ਾਂ ਤੋਂ ਤੰਗ ਹੋ ਕੇ ਅਸੀਂ ਪਿੱਛੋਂ ਛੱਡ ਕੇ ਆਏ ਹਾਂ, ਜਿਹੜੀ ਚੀਜ਼ਾਂ ਨੂੰ ਦੇਖ ਕੇ ਅਸੀਂ ਇੱਥੇ ਆਏ ਹਾਂ, ਉਹ ਚੀਜ਼ਾਂ ਰਹਿਣਗੀਆਂ ਨਹੀਂ। ਸਾਨੂੰ ਸਾਰਿਆਂ ਨੂੰ ਖੜ੍ਹਾ ਹੋਣਾ ਪਏਗਾ, ਸਾਨੂੰ ਕੈਨੇਡਾ ਨੂੰ ਗ੍ਰੇਟ ਅਗੇਨ ਚੰਗਾ ਬਣਾਉਣ ਵਾਸਤੇ ਖੜ੍ਹਾ ਹੋਣਾ ਪਏਗਾ। ਮੈਂ ਆਪਣੀ ਆਵਾਜ਼ ਆਪਣੇ YouTube channel ਦੇ ਥਰੂ ਹਮੇਸ਼ਾ ਉਠਾਉਂਦਾ ਰਹਾਂਗਾ। ਹੁਣ ਅੱਗੇ ਤੋਂ ਮੈਂ ਬਹੁਤ ਜਲਦੀ ਤੋਂ ਜਲਦੀ ਵੀਡੀਓਜ਼ ਰਿਲੀਜ਼ ਕਰਾਂਗਾ ਤਾਂ ਕਿ ਸਾਡੇ ਲੋਕਾਂ ਨੂੰ ਪਤਾ ਲੱਗ ਸਕੇ ਕਿ ਇੱਥੇ ਚੱਲ ਕੀ ਰਿਹਾ ਹੈ। ਸਾਰੇ ਭੈਣ ਅਤੇ ਭਰਾਵਾਂ ਨੂੰ ਮੇਰੀ ਇਹ ਬੇਨਤੀ ਹੈ ਕਿ ਤੁਸੀਂ ਵੀ ਖੜ੍ਹੇ ਹੋਵੋ, ਤੁਸੀਂ ਮੈਨੂੰ ਸਪੋਰਟ ਕਰੋ, ਇਹ ਵੀਡੀਓ ਨੂੰ ਸ਼ੇਅਰ ਕਰੋ, ਤਾਂ ਅੱਗੇ ਵੀ ਮੈਂ ਇਹੋ ਜਿਹੇ ਮੁੱਦਿਆਂ ਦੇ ਉੱਤੇ ਡਿਟੇਲਡ ਵੀਡੀਓਜ਼ ਲੈ ਕੇ ਆਉਂਦਾ ਰਹਾਂਗਾ। ਸਤਿ ਸ੍ਰੀ ਅਕਾਲ ਜੀ। Thank.